ਕਿ ਤੁਹਾਡਾ ਕਿਸਾਨ ਭਰਾਵੋ, ਤੁਹਾਡਾ ਭਾਵੇਂ ਆੜ੍ਹਤੀਆ ਦਾ ਕਰਜ਼ਾ, ਭਾਵੇਂ ਬੈਂਕ ਦਾ ਕਰਜ਼ਾ, ਭਾਵੇਂ ਸੁਸਾਇਟੀ ਦਾ ਕਰਜ਼ਾ, ਮੈਂ ਸਾਰਾ ਮੋੜੂੰਗਾ। ਮੈਂ ਨੌਜਵਾਨਾਂ ਨੂੰ ਘਰ ਘਰ ਨੌਕਰੀ ਦਊਂਗਾ, ਮੈਂ ਸਮਾਰਟਫੋਨ ਦਊਂਗਾ, ਮੈਂ 2500 ਪੈਨਸ਼ਨ ਕਰ ਦੂੰਗਾ, 5100 ਰੁਪਏ ਸ਼ਗਨ ਕਰ ਦੂੰਗਾ। ਬਸ ਕਹਿ ਕਹਿ ਕੇ, ਕਹਿ ਕਹਿ ਕੇ, ਤੇ ਜਦੋਂ ਗੁਟਕਾ ਸਾਹਿਬ ਦੀ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੀ ਸਹੁੰ ਖਾਧੀ ਤੇ ਆਮ ਸਿੱਖ ਦੇ, ਆਮ ਪੰਜਾਬੀ ਦੇ ਮਨ 'ਚ ਬਸ ਗਈ ਕਿ ਹੁਣ ਝੂਠ ਤਾਂ ਨਹੀਂ ਬੋਲੂਗਾ। ਪਰ ਉਹਦਾ ਇਰਾਦਾ ਹੋਰ ਸੀ। ਉਹਦਾ ਇਰਾਦਾ ਇਕੱਲਾ ਸੀ ਕਿ ਵੋਟ ਲੈਣੀ, ਮੁੱਖ ਮੰਤਰੀ ਬਣਨਾ। ਸਰਕਾਰ ਬਣਾ ਲਈ। ਇੱਕ ਹਫ਼ਤੇ ਬਾਅਦ ਉਹਨੇ ਐਲਾਨ ਕੀਤਾ ਕਿ ਅਗਲਾ ਇਲੈਕਸ਼ਨ ਮੈਂ ਲੜਨਾ ਹੀ ਨਹੀਂ। ਮਤਲਬ ਫੜ ਲਓ ਪੂਛ, ਹੁਣ ਤਾਂ ਮੈਨੂੰ ਕੋਈ ਵਿਗਾੜ ਵੀ ਨਹੀਂ ਸਕਦੇ ਤੁਸੀਂ ਮੇਰਾ। ਕਹਿੰਦਾ ਹੁਣ ਤੁਸੀਂ ਵਿਗਾੜ ਵੀ ਨਹੀਂ ਸਕਦੇ। ਯਾਰ ਦੇਖੋ, ਜਿਹੜਾ ਇਨਸਾਨ ਆਪਣੇ ਗੁਰੂਆਂ ਦੀ ਝੂਠੀ ਸਹੁੰ ਖਾ ਸਕਦਾ, ਉਹ ਤੋਂ ਘਟੀਆ, ਨਿਕੰਮਾ, ਨਿਖਿੱਧ ਬੰਦਾ ਕੌਣ ਹੋ ਸਕਦਾ ਹੈ? ਇਹ ਤੋਂ ਮਾੜਾ ਬੰਦਾ ਕੌਣ ਹੋ ਸਕਦਾ ਹੈ ਜਿਹੜਾ ਆਪਣੇ ਗੁਰੂ ਸਾਹਿਬਾਨ ਨੂੰ ਧੋਖਾ ਦੇ ਸਕਦਾ ਹੈ? ਤੇ ਇਹ ਧੋਖਾ ਦਿੰਦਾ ਜਿਵੇਂ ਕੋਈ ਉਹਨੂੰ ਪਰਵਾਹ ਹੀ ਨਹੀਂ, ਉਹਨੂੰ ਕੋਈ ਡਰ ਹੀ ਨਹੀਂ। ਯਾਰ ਝੂਠੀ ਸਹੁੰ ਖਾਣੀ ਤੋਂ ਲੋਕੀ ਡਰਦੇ ਐ, ਇਹਨੂੰ ਕੋਈ ਡਰ ਨਹੀਂ। ਇਹ ਜਿਹਾ ਇਨਸਾਨ ਹੈ, ਇਹ ਜਿਹਾ ਮੁੱਖ ਮੰਤਰੀ ਹੈ ਜਿਹਨੂੰ ਕੋਈ ਪਰਵਾਹ ਨਹੀਂ, ਕੋਈ ਫਿਕਰ ਨਹੀਂ। ਮੈਂ ਅਖਬਾਰ 'ਚ ਪੜ੍ਹ ਰਿਹਾ ਸੀ, ਮੀਂਹ ਆਇਆ, ਹਨੇਰੀ ਆਈ, ਫਸਲਾਂ ਤਬਾਹ ਹੋ ਗਈਆਂ। ਕਿਸਾਨ ਟੀਵੀ ਤੇ ਦੱਸ ਰਹੇ ਸੀ ਕਿ ਝੋਨੇ ਸਮੇਂ 'ਚ ਵੀ ਸਾਡਾ ਤਬਾਹ ਹੋ ਗਿਆ ਸੀ, ਪਰ ਸਰਕਾਰ ਨੇ ਸਾਨੂੰ ਕੁਝ ਨਹੀਂ ਦਿੱਤਾ। ਹੁਣ ਕਣਕ ਵੀ ਸਾਡੀ ਤਬਾਹ ਹੋ ਗਈ ਤੇ ਹੁਣ ਸਰਕਾਰ ਹੁਣ ਵੀ ਕੋਈ ਦੇ ਨਹੀਂ ਰਹੀ। ਆ ਕੈਪਟਨ ਨੂੰ ਕੋਈ ਫਿਕਰ ਨਹੀਂ, ਤੁਸੀਂ ਜਿਉਂਦੇ ਹੋ ਮਰਦੇ ਹੋ, ਕੋਈ ਤੁਹਾਡੀ ਤਕਲੀਫ ਹੈ, ਕੋਈ ਫਿਕਰ ਨਹੀਂ। ਆਹ ਤਾਂ ਆਪਣੇ ਘਰੇ ਰਹਿੰਦਾ। ਤੁਸੀਂ ਦੇਖ ਲਓ, 2 ਸਾਲ ਹੋ ਗਏ, ਕਿੰਨੇ ਵਾਰ ਤੁਸੀਂ ਅਖਬਾਰਾਂ 'ਚ ਸੁਣਿਆ ਜਾਂ ਪੜ੍ਹਿਆ ਕਿ ਅੱਜ ਅਮਰਿੰਦਰ ਸਿੰਘ ਸਮਰਾਲੇ ਹੈ, ਅੱਜ ਅਮਰਿੰਦਰ ਸਿੰਘ ਲੁਧਿਆਣੇ ਹੈ, ਅੱਜ ਅਮਰਿੰਦਰ ਸਿੰਘ ਫਰੀਦਕੋਟ ਹੈ, ਅੱਜ ਅਮਰਿੰਦਰ ਸਿੰਘ ਗੁਰਦਾਸਪੁਰ। ਕਿਤੇ ਅਖਬਾਰਾਂ 'ਚ ਪੜ੍ਹਿਆ? ਮੈਨੂੰ ਲੱਗਦਾ ਫੋਟੋ ਵੀ ਭੁੱਲ ਗਏ ਹੋਣੇ ਉਹਦੀ, ਦੇਖੀ ਫੋਟੋ ਵੀ ਨਹੀਂ ਆਉਂਦੀ ਹੁਣ ਅਖਬਾਰਾਂ 'ਚ ਕਿਤੇ ਨਹੀਂ। ਬਸ ਸ਼ਾਮ ਨੂੰ ਦਾਰੂ ਪੀ ਕੇ ਪਿਆ ਰਹਿੰਦਾ। ਹੁਣ ਇਹ ਜਿਹਾ ਮੁੱਖ ਮੰਤਰੀ ਆਪਾਂ ਨੂੰ ਚਾਹੀਦਾ ਜਿਹਨੂੰ ਕੋਈ ਪਰਵਾਹ ਨਹੀਂ। ਬਾਦਲ ਸਾਹਿਬ ਮੁੱਖ ਮੰਤਰੀ ਸੀ, ਰੋਜ਼ ਅਖਬਾਰ 'ਚ ਪੜ੍ਹਦੇ ਸੀ, ਅੱਜ ਬਾਦਲ ਸਾਹਿਬ ਨੇ ਨਵੇਂ ਏਅਰਪੋਰਟ ਦਾ ਨੀਂਹ ਪੱਥਰ ਰੱਖਤਾ, ਅੱਜ ਬਾਦਲ ਸਾਹਿਬ ਨਵੀਂ ਨਹਿਰ ਦਾ ਨੀਂਹ ਪੱਥਰ ਰੱਖਤਾ, ਅੱਜ ਬਾਦਲ ਸਾਹਿਬ ਨੇ ਪਿੰਡਾਂ 'ਚ ਆਰਓ ਸਿਸਟਮ ਸ਼ੁਰੂ ਬੁਲਾਉਣੇ ਕਰ ਦਿੱਤੇ, ਅੱਜ ਬਾਦਲ ਸਾਹਿਬ ਨੇ 2000 ਕਰੋੜ ਰੁਪਇਆ ਪੀਣ ਵਾਲੇ ਪਾਣੀ ਪਿੰਡਾਂ 'ਚ ਵਾਸਤੇ ਇੰਤਜ਼ਾਮ ਕਰ ਦਿੱਤਾ, ਅੱਜ ਬਾਦਲ ਸਾਹਿਬ ਨੇ ਸੜਕਾਂ ਬਣਾਉਣੀਆਂ, ਬਿਜਲੀ ਦੇ ਥਰਮਲ ਪਲਾਂਟ, ਦੇਖੋ ਕਿੰਨੀਆਂ ਚੀਜ਼ਾਂ।
ਇਹਨੇ ਤਾਂ ਆਉਣ ਸਾਰ ਬੰਦ ਹੀ ਕੀਤਾ। ਆ ਜਿਹੜੀ ਕਿਤਾਬ ਤੁਹਾਡੇ ਕੋਲੇ ਹੈ, 6ਵਾਂ ਸਫਾ ਤੁਸੀਂ ਖੋਲਿਓ, 6ਵੇਂ ਸਫੇ 'ਚ ਇਹਨੇ ਤੁਸੀਂ ਦੇਖੋਗੇ ਕੈਪਟਨ ਨੇ ਤੁਹਾਨੂੰ ਕੀ ਕੀ ਦਿੱਤਾ ਹੈ, ਕੀ ਕੀ ਬੰਦ ਕੀਤਾ ਹੈ। ਆ ਦੋ ਸਫੇ ਹੈ ਜਿਹੜਾ ਚੀਜ਼ਾਂ ਬੰਦ ਕੀਤੀਆਂ ਨੇ, ਜਿਹੜੀਆਂ ਬਾਦਲ ਸਾਹਿਬ ਨੇ ਦੇਣੀਆਂ ਸ਼ੁਰੂ ਕੀਤੀਆਂ ਸੀ। 2 1500 1400 ਕਰੋੜ ਰੁਪਇਆ ਬਜ਼ੁਰਗਾਂ ਦੀ ਪੈਨਸ਼ਨ ਨਹੀਂ ਦਿੱਤੀ 2 ਸਾਲਾਂ ਦੀ। 200 ਕਰੋੜ ਰੁਪਇਆ ਲੜਕੀਆਂ ਦਾ ਸ਼ਗਨ ਨਹੀਂ ਦਿੱਤਾ। ਦਾਲਾਂ ਬੰਦ ਆ, ਆਟੇ ਦੇ ਕਾਰਡ ਅੱਧੇ ਕਰ ਦਿੱਤੇ। 200 ਯੂਨਿਟ ਬਿਜਲੀ ਦੇ ਜਿਹੜੇ ਗਰੀਬ ਜਨਤਾ ਨੂੰ ਦਿੰਦੇ ਸੀ, ਇਹਨੇ ਐਲਾਨ ਫੈਸਲਾ ਕਰ ਲਿਆ ਜੇ ਗਰੀਬ 200 ਤੋਂ 1 ਯੂਨਿਟ ਵੀ ਵੱਧ ਵਰਤੂਗਾ ਉਹਨੂੰ ਸਾਰੇ 200 ਦੇ ਪੈਸੇ ਦੇਣੇ ਪੈਣਗੇ। ਅੱਜ 20-20 ਹਜ਼ਾਰ ਦੇ ਬਿੱਲ ਗਰੀਬਾਂ ਦੇ ਆਉਣ ਲੱਗ ਗਏ, ਐਸਸੀ ਭਾਈਚਾਰੇ ਦੇ ਬਿੱਲ ਆਉਣ ਲੱਗੇ, ਬੀਸੀ ਭਾਈਚਾਰੇ ਦੇ ਬਿੱਲ ਆਉਣ ਲੱਗ ਗਏ। ਤੁਸੀਂ ਦੇਖ ਲਓ, ਐਸਸੀ ਭਾਈਚਾਰੇ ਦੇ ਬੱਚਿਆਂ ਨੂੰ ਅਸੀਂ ਮੁਫਤ ਪੜ੍ਹਾਉਂਦੇ ਸੀ ਕਾਲਜਾਂ 'ਚ, ਤਕਰੀਬਨ 750 ਕਰੋੜ ਰੁਪਇਆ ਹਰ ਸਾਲ ਅਸੀਂ ਗਰੀਬਾਂ ਦੇ ਬੱਚਿਆਂ ਨੂੰ ਦਿੰਦੇ ਸੀ, ਕਾਲਜਾਂ ਨੂੰ ਦਿੰਦੇ ਸੀ ਕਿ ਉਹਨਾਂ ਦੇ ਬੱਚੇ ਮੁਫਤ ਪੜ੍ਹ ਜਾਣ। ਇਹਨੇ ਪਿਛਲੇ 2 ਸਾਲ ਦੇ ਪੈਸੇ ਨਹੀਂ ਦਿੱਤੇ ਤੇ ਅੱਜ ਸਾਰੇ ਕਾਲਜਾਂ 'ਚ ਐਸਸੀ ਬੱਚਿਆਂ ਨੂੰ ਕਾਲਜਾਂ 'ਚ ਐਡਮਿਸ਼ਨ ਲੈਣਾ ਬੰਦ ਕਰ ਦਿੱਤਾ, ਕਿਉਂਕਿ ਉਹਨਾਂ ਨੂੰ ਪੈਸੇ ਨਹੀਂ ਆਏ ਸਰਕਾਰ ਤਰਫੋਂ। ਅਸੀਂ ਜਿੰਮ ਤੇ ਖੇਡਾਂ ਦਾ ਸਮਾਨ ਦਿੰਦੇ ਸੀ, ਬੰਦ ਕਰ ਦਿੱਤਾ। ਮੈਂ ਵਰਲਡ ਕੱਪ ਕਬੱਡੀ ਕਰਾਉਂਦਾ ਸੀ, ਮਤਲਬ ਕੀ ਸੀ ਨੌਜਵਾਨ ਜਿਹੜੀ ਪਿੰਡਾਂ ਦੀ ਖੇਡ ਦੁਨੀਆ ਦੇ ਨਕਸ਼ੇ 'ਚ ਪਹੁੰਚਾਈ। ਨਿਸ਼ਾਨਾ ਇੱਕੋ ਇੱਕ ਸੀ ਕਿ ਮਹੀਨਾ ਮੇਲਾ ਲੱਗ ਜਾਂਦਾ ਸੀ ਪੂਰੇ ਪੰਜਾਬ 'ਚ, ਦੁਨੀਆ ਦੀਆਂ ਟੀਮਾਂ ਆਉਂਦੀਆਂ ਸੀ, ਟੀਵੀ 'ਤੇ ਕੇ ਦੇਖਦੇ ਸੀ, ਮੈਚ ਹੁੰਦੇ ਸੀ ਤੇ ਪੂਰਾ ਜਿਵੇਂ ਚੱਲਦਾ ਸੀ ਮਾਹੌਲ ਮੇਲਾ ਵਧੀਆ। ਆਉਣ ਸਾਰੇ ਨੇ ਬੰਦ ਕਰ ਦਿੱਤਾ। ਆ ਮੈਂ ਪਿੰਡਾਂ 'ਚ ਤੁਹਾਡੇ ਸੇਵਾ ਕੇਂਦਰ ਖੋਲੇ ਕਿ ਤੁਹਾਡੇ ਪਿੰਡਾਂ 'ਚ ਹੀ ਕੰਮ ਹੋ ਜੇ, ਤੁਹਾਨੂੰ ਕਿਸੇ ਸਰਕਾਰੀ ਦਫ਼ਤਰ ਜਾਣ ਦੀ ਲੋੜ ਨਾ ਪਏ, ਬੰਦ ਕਰ ਦਿੱਤਾ ਇਹਨੇ। ਅਸੀਂ ਮੁੱਖ ਮੰਤਰੀ ਤੀਰਥ ਯਾਤਰਾ ਖੋਲੀ ਕਿ ਤੁਸੀਂ ਜੇ ਹਜ਼ੂਰ ਸਾਹਿਬ ਜਾਣਾ ਹੈ, ਪੂਰੀ ਟ੍ਰੇਨਾਂ ਤੁਹਾਨੂੰ ਮੁਫਤ ਲੈ ਕੇ ਜਾਣਗੀਆਂ, ਵਾਰਾਣਸੀ ਜਾਣਾ ਮੁਫਤ ਲੈ ਕੇ ਜਾਣਗੀਆਂ, ਬੰਦ ਕਰ ਦਿੱਤਾ ਇਹਨੇ। ਆ ਗੰਨੇ ਦੀ ਦੇਖ ਲਓ, ਕਿਸਾਨ ਗੰਨਾ ਬੀਜਿਆ, ਪਿਛਲੇ ਸਾਲ ਦਾ ਪੈਸਾ ਨਹੀਂ ਦਿੱਤਾ ਕਿਸਾਨਾਂ ਦਾ ਗੰਨੇ ਦਾ ਪਿਛਲੇ ਸਾਲ ਦਾ, ਇਸ ਸਾਲ ਦੀ ਗੱਲ ਹੀ ਛੱਡ ਦਿਓ। ਕਿਸਾਨ ਭਰਾ ਸਾਰੇ ਮੁੱਖ ਮੰਤਰੀ ਨੂੰ ਮਿਲਣਾ ਚਾਹੁੰਦੇ ਸੀ, ਮਿਲਿਆ ਨਹੀਂ, ਭੁੱਖ ਹੜਤਾਲ ਤੇ ਬਹਿ ਗਏ, ਕੋਈ ਪੁੱਛਿਆ ਨਹੀਂ ਉਹਨਾਂ ਨੂੰ, ਮਰਨ ਵਰਤ ਤੇ ਬਹਿ ਗਏ, ਕੋਈ ਕੈਪਟਨ ਨੇ ਪਰਵਾਹ ਨਹੀਂ ਕੀਤੀ ਉਹਨਾਂ ਨੂੰ। ਇਹ ਜਿਹਾ ਮੁੱਖ ਮੰਤਰੀ ਚਾਹੁੰਦੇ ਆ? ਬਾਦਲ ਸਾਹਿਬ ਦੇ ਟਾਈਮ ਜੇ ਕੋਈ ਪ੍ਰਾਈਵੇਟ ਮਿੱਲਾਂ ਵੀ ਪੈਸੇ ਨਹੀਂ ਦਿੰਦੀਆਂ ਸੀ, ਬਾਦਲ ਸਾਹਿਬ ਆਪਣੇ ਖਜ਼ਾਨੇ ਤੋਂ ਕਿਸਾਨ ਨੂੰ ਦੇ ਦਿੰਦੇ ਸੀ ਤੇ ਮਿੱਲਾਂ ਵਾਲਿਆਂ ਤੋਂ ਆਪਣੇ ਆਪ ਹੀ ਲੈ ਲੈਂਦੇ ਸੀ।
ਮੁਲਾਜ਼ਮਾਂ ਦਾ ਡੀਏ ਬੰਦ, 7 ਕਿਸ਼ਤਾਂ ਡੀਏ ਨਹੀਂ ਦਿੱਤੀਆਂ, ਪੇ ਕਮਿਸ਼ਨ ਲਾਗੂ ਨਹੀਂ ਕੀਤਾ, ਮੁਲਾਜ਼ਮ ਮਿਲਣਾ ਚਾਹੁੰਦੇ ਮਿਲਦੇ ਨਹੀਂ। ਟੀਚਰ ਜੀ ਨੂੰ 40,000 ਰੁਪਏ ਤਨਖਾਹ ਸੀ, ਕੈਪਟਨ ਨੇ 15 ਕਹਿੰਦਾ 15 ਲੈਣੀ ਲੈ ਲਓ, ਨਹੀਂ ਤੇ ਦਫਾ ਹੋ ਜਾਓ। ਉਹ ਵਿਚਾਰੇ ਮੁਲਾਜ਼ਮ ਪਟਿਆਲੇ ਉੱਤੇ ਧਰਨੇ ਲਾਉਣ ਗਏ, ਡਾਂਗਾਂ ਨਾਲ ਕੁੱਟ-ਕੁੱਟ ਕੇ ਵਿਚਾਰੇ ਉਹਨੂੰ ਮਾਰ ਬੁਰਾ ਹਾਲ ਕਰ ਦਿੱਤਾ। ਉਹ ਟੀਚਰ ਮੇਰੇ ਕੋਲੇ ਆਏ, ਮੈਨੂੰ ਕਹਿਣ ਲੱਗੇ ਸਾਡਾ ਸਾਥ ਦਿਓ। ਮੈਂ ਕਿਹਾ ਮੈਂ ਤਾਂ ਤੁਹਾਡੇ ਨਾਲ ਹੀ ਹਾਂ। ਮੈਂ ਕਿਹਾ ਸਾਡੇ ਟਾਈਮ ਤਾਂ ਤੁਸੀਂ ਟੈਂਕੀਆਂ ਤੇ ਚੜ੍ਹ ਜਾਂਦੇ ਸੀ, ਮੈਂ ਕਿਹਾ ਟੈਂਕੀ ਤੇ ਚੜ੍ਹ ਜਿਓ। ਉਹ ਕਹਿੰਦਾ ਬਾਦਲ ਸਾਹਿਬ ਤਾਂ ਸ਼ਾਮ ਨੂੰ ਤਾਰ ਲੈਂਦੇ ਸੀ, ਇਹਨੇ ਤਾਰਨਾ ਵੀ ਨਹੀਂ ਸਾਨੂੰ। ਯਾਰ ਇਹ ਜਿਹਾ ਮੁੱਖ ਮੰਤਰੀ ਆਪਣੇ, ਮੈਂ ਕਹਿੰਦਾ ਇਹ ਤੋਂ ਨਿਕੰਮਾ ਨਲਾਇਕ ਕੋਈ ਹੋ ਹੀ ਨਹੀਂ ਸਕਦਾ। ਤੁਸੀਂ ਦੇਖ ਲਓ, ਮੈਂ ਤਾਂ ਮੈਨੂੰ ਤਲਵੰਡੀ ਸਾਹਿਬ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਮੈਂ 117 ਹਲਕਿਆਂ 'ਚ ਵਰਕਰਾਂ ਨੂੰ ਮਿਲ ਕੇ ਵੀ ਆ ਗਿਆ, ਉਹਨਾਂ ਨਾਲ ਫੋਟੋ ਖਿਚਾ ਕੇ ਵੀ ਆ ਗਿਆ, ਤਕਰੀਬਨ 3-3 ਲੱਖ ਵਰਕਰਾਂ ਨਾਲ ਫੋਟੋ ਖਿਚਾਈ ਮਿਲ ਕੇ ਆਏ। ਤੇ ਹੁਣ ਦੂਜਾ ਰਾਊਂਡ ਮੇਰਾ ਸ਼ੁਰੂ ਹੋ ਗਿਆ ਰੈਲੀਆਂ ਦਾ। ਕੈਪਟਨ ਵਾਲੇ ਬੈਠੇ ਹੀ ਵਾਲੇ, ਜਾਂ ਜਿਹਦਾ ਜਰਨੈਲ ਹੀ ਫੌਜ ਦਾ ਸੁੱਤਾ ਰਹੇ, ਉਹ ਫੌਜ ਕਿਵੇਂ ਲੜੂਗੀ? ਕਾਂਗਰਸੀ ਡਾਂਗੋ ਡਾਂਗੀ ਹੋਏ ਬੈਠੇ ਆ। ਜਾਖੜ ਤੇ ਕੈਪਟਨ ਦੀ ਪੂਰੀ ਯੁੱਧ ਚੱਲ ਰਿਹਾ ਇੱਕ ਦੂਜੇ ਨਾਲ। ਜੇ ਕੈਪਟਨ ਕਹਿੰਦਾ ਇਹਨੂੰ ਟਿਕਟ ਦੇਣੀ ਹੈ, ਜਾਖੜ ਕਹਿੰਦਾ ਇਹਨੂੰ ਨਹੀਂ ਦੇਣੀ। ਤੁਸੀਂ ਦੇਖ ਲਓ, ਆਪਾਂ ਨੂੰ ਤਾਂ ਕੋਈ ਕੰਮ ਕਰਨਾ ਪੈਣਾ, ਇਹਨਾਂ ਨੇ ਹਰਾ ਦੇਣਾ ਇੱਕ ਦੂਜੇ ਨੂੰ। ਆਪਾਂ ਤਕੜੇ ਹੋਈਏ। ਆਹ ਇਲੈਕਸ਼ਨ ਬੜਾ ਅਹਿਮ ਹੈ। 13 ਦੀਆਂ 13 ਸੀਟਾਂ ਤੁਸੀਂ ਜਿੱਤ ਸਕਦੇ ਹੋ। ਮੈਂ ਮਾਹੌਲ ਸਾਰਾ ਦੇਖ ਕੇ ਆਇਆ, ਪੂਰੀ ਤਕੜੀ ਹਵਾ ਚੱਲ ਰਹੀ ਹੈ। ਤੁਸੀਂ ਨਾਲੇ ਮੈਂ ਕਹਿਣਾ ਚਾਹਣਾ, ਤੁਸੀਂ 13 ਦੀਆਂ 13 ਸੀਟਾਂ ਜਿਤਾ ਦਿਓ, ਆਹ ਹੰਕਾਰੀ ਕੈਪਟਨ ਮੁੱਖ ਮੰਤਰੀ ਨਹੀਂ ਰਹਿੰਦਾ, ਮੈਂ ਤੁਹਾਨੂੰ ਗਰੰਟੀ ਦਿੰਦਾ।
ਤੇ ਫਿਲਹਾਲ ਕੈਪਟਨ ਨੂੰ ਨਿਸ਼ਾਨੇ ਤੇ ਲਿਆ ਗਿਆ ਤੇ ਕਈ ਮਸਲਿਆਂ ਤੇ ਬਾਦਲ ਗਰਜਦੇ ਨਜ਼ਰ ਆ ਰਹੇ ਨੇ। ਤੇ ਫਿਲਹਾਲ ਖਬਰਾਂ ਚ ਨਹੀਂ, ਸਤਿ ਸ਼੍ਰੀ ਅਕਾਲ ਜੀ।